Hello everyone, parts of speech series ਦੀ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਾਂਗੇ Verb. Verb ਨੂੰ ਆਪਾਂ ਪੰਜਾਬੀ ਚ ਕਿਰਿਆ ਕਹਿ ਦਿੰਦੇ ਆ। ਤਾਂ Verb basically ਹੈ ਕਿ ਕੋਈ ਐਕਸ਼ਨ ਜਾਂ ਸਟੇਟ ਦੱਸਣ ਵਾਲੇ ਸ਼ਬਦ। ਜਿਨ੍ਹਾਂ ਸ਼ਬਦਾਂ ਤੋਂ ਆਪਾਂ ਨੂੰ ਪਤਾ ਲੱਗੇ ਕਿ ਸੈਂਟੈਂਸ ਦੇ ਵਿੱਚ ਕੋਈ ਐਕਸ਼ਨ ਹੋ ਰਿਹਾ, ਐਕਸ਼ਨ ਮਤਲਬ ਕੋਈ ਕੰਮ ਹੋ ਰਿਹਾ, ਕੋਈ ਗਤੀਵਿਧੀ ਹੋ ਰਹੀ ਆ, ਉਹਨਾਂ ਸੈਂਟ ਸ਼ਬਦਾਂ ਨੂੰ ਆਪਾਂ Verb ਕਹਿੰਦੇ ਆ, ਜਾਂ ਫਿਰ ਇਹ ਵਰਤੇ ਜਾਂਦੇ ਆ ਸਟੇਟ ਦੱਸਣ ਵਾਸਤੇ। ਠੀਕ ਹੈ, ਸਟੇਟ ਦੱਸਣ ਵਾਸਤੇ ਮਤਲਬ ਕਿ ਸੈਂਟੈਂਸ ਦੇ ਵਿੱਚ ਸਬਜੈਕਟ ਕਿਸ ਸਟੇਟ ਦੇ ਵਿੱਚ ਹੈ, ਕਿਸ ਕੰਡੀਸ਼ਨ ਦੇ ਵਿੱਚ ਹੈ, ਕਿਸ ਹਾਲਤ 'ਚ ਹੈ, ਇਹਦੇ ਵਾਸਤੇ ਵੀ ਆਪਾਂ Verb use ਕਰਦੇ ਹਾਂ, ਰਾਈਟ? ਤਾਂ Verb basically ਦੋ ਕੈਟਾਗਰੀਜ਼ ਦੇ ਵਿੱਚ ਵੰਡੇ ਜਾਂਦੇ ਆ। ਪਹਿਲਾ ਹੈ ਲੈਕਸੀਕਲ Verb। Lexical Verb ਮਤਲਬ ਕੋਈ ਐਕਸ਼ਨ, ਜਿਵੇਂ play, eat, dance. Lexical Verb ਉਦੋਂ ਵਰਤੇ ਜਾਂਦੇ ਆ ਜਾਂ ਉਹਨਾਂ ਨੂੰ ਕਹਿੰਦੇ ਆ ਜਿਨ੍ਹਾਂ ਸ਼ਬਦਾਂ ਦੇ ਵਿੱਚ ਆਪਾਂ ਕੋਈ ਕੰਮ ਹੁੰਦਾ ਦਿਖਾ ਰਹੇ ਹਾਂ, ਜਿਵੇਂ ਖੇਡਣਾ ਪਲੇ, ਖਾਣਾ ਈਟ, ਨੱਚਣਾ ਡਾਂਸ। ਤਾਂ ਇਹ ਸਾਰੇ ਕੰਮ ਹੈਗੇ ਆ, ਤਾਂ ਇਹਨਾਂ ਨੂੰ ਦੱਸਣ ਵਾਸਤੇ ਆਪਾਂ ਲੈਕਸੀਕਲ Verb ਦੀ ਜਿਹੜੀ ਹੈਗੀ ਵਰਤੋਂ ਕਰਦੇ ਹਾਂ, ਰਾਈਟ? ਲੈਕਸੀਕਲ Verb ਅੱਗੇ ਦੋ ਤਰ੍ਹਾਂ ਦੀ ਆ। ਪਹਿਲੀ ਹੈਗੀ ਆ ਟ੍ਰਾਂਜ਼ਿਟਿਵ। ਦੇਖੋ, ਟ੍ਰਾਂਜ਼ਿਟਿਵ Verb ਉਹ Verb ਹੁੰਦੀ ਆ, ਟ੍ਰਾਂਜ਼ਿਟਿਵ Verb ਉਦੋਂ ਵਰਤੀ ਜਾਂਦੀ ਹੈ ਜਦੋਂ ਕਿਸੇ ਕੰਮ ਨੂੰ ਪੂਰਾ ਕਰਨ ਵਾਸਤੇ ਸੈਂਟੈਂਸ ਦੇ ਵਿੱਚ ਆਬਜੈਕਟ ਦੀ ਲੋੜ ਹੋਵੇ, ਰਾਈਟ? ਜਦੋਂ ਆਬਜੈਕਟ ਦੀ ਆਪਾਂ ਨੂੰ ਲੋੜ ਪਵੇ ਕਿਸੇ ਕੰਮ ਨੂੰ ਪੂਰਾ ਕਰਨ ਵਾਸਤੇ, ਉਦੋਂ ਟ੍ਰਾਂਜ਼ਿਟਿਵ Verb ਜਿਹੜੀ ਹੈਗੀ ਉਹ ਵਰਤੀ ਜਾਂਦੀ ਹੈ, ਜਾਂ ਉਦੋਂ ਜਿਹੜੀ Verb use ਹੋਊਗੀ ਉਹਨੂੰ ਟ੍ਰਾਂਜ਼ਿਟਿਵ Verb ਕਹਿੰਦੇ ਆ। ਜਿਵੇਂ ਕਹਿ ਦੇਣਾ ਹੋਵੇ Ram plays football, ਕਿ ਰਾਮ ਫੁੱਟਬਾਲ ਖੇਡਦਾ ਹੈ। ਹੁਣ ਆਪਾਂ ਕੀਤਾ ਕਿ ਟ੍ਰਾਂਜ਼ਿਟਿਵ Verb ਹੈ ਕੀ ਆ? ਜਦੋਂ ਐਕਸ਼ਨ ਨੂੰ ਕਰਨ ਵਾਸਤੇ, ਕੰਮ ਨੂੰ ਪੂਰਾ ਕਰਨ ਵਾਸਤੇ ਆਬਜੈਕਟ ਦੀ ਲੋੜ ਪਵੇ, ਰਾਈਟ? ਆ ਹੈਗਾ ਸਬਜੈਕਟ, ਇਹ ਹੈਗੀ ਆਪਣੀ Verb, ਐਕਸ਼ਨ Verb ਜਾਂ ਲੈਕਸੀਕਲ Verb, ਇਹ ਹੈ ਆਪਣਾ ਆਬਜੈਕਟ। ਹੁਣ ਇੱਥੇ ਆਪਾਂ ਦੱਸ ਰਹੇ ਹਾਂ ਕਿ ਰਾਮ ਫੁੱਟਬਾਲ ਖੇਡਦਾ ਹੈ। ਜੇ ਆਪਾਂ ਇਕੱਲਾ ਹੀ ਇੰਨਾ ਕਹਿ ਦਿੰਦੇ ਕਿ ਰਾਮ ਖੇਡਦਾ ਹੈ, ਤਾਂ ਆਪਾਂ ਨੂੰ ਇਹ ਨਹੀਂ ਪਤਾ ਲੱਗਣਾ ਸੀ ਕਿ ਰਾਮ ਕੀ ਖੇਡਦਾ। ਤਾਂ ਕੀ ਖੇਡਦਾ, ਇਹ ਇੱਕ ਚੀਜ਼ ਕਲੀਅਰ ਕਰਨ ਵਾਸਤੇ ਆਪਾਂ ਨੂੰ ਇਹ ਆਬਜੈਕਟ ਯੂਜ਼ ਕਰਨਾ ਪਿਆ ਪਿੱਛੇ ਫੁੱਟਬਾਲ, ਕਿ ਰਾਮ ਫੁੱਟਬਾਲ ਖੇਡਦਾ ਹੈ। ਰਾਮ ਕੀ ਖੇਡਦਾ ਹੈ? ਫੁੱਟਬਾਲ। ਤਾਂ ਮਤਲਬ ਬਿਨਾਂ ਫੁੱਟਬਾਲ ਐਡ ਕੀਤੇ, ਬਿਨਾਂ ਆਬਜੈਕਟ ਐਡ ਕੀਤੇ ਇਹ ਸੈਂਟੈਂਸ ਪੂਰਾ ਨਹੀਂ ਸੀ ਹੁੰਦਾ, ਰਾਈਟ? ਤਾਂ ਇਸ ਤਰ੍ਹਾਂ ਜਦੋਂ ਸੈਂਟੈਂਸ ਨੂੰ ਪੂਰਾ ਕਰਨ ਵਾਸਤੇ ਆਬਜੈਕਟ ਦੀ ਲੋੜ ਪਵੇ, ਉਦੋਂ Verb ਜਿਹੜੀ ਹੈਗੀ ਆ ਉਹ ਟ੍ਰਾਂਜ਼ਿਟਿਵ ਕਹਾਉਂਦੀ ਆ, ਠੀਕ ਹੈ? ਇੱਥੇ ਪਲੇ ਹੈ ਟ੍ਰਾਂਜ਼ਿਟਿਵ Verb. ਤਾਂ ਦੂਸਰੀ ਹੈਗੀ ਆ ਇਨ ਟ੍ਰਾਂਜ਼ਿਟਿਵ। ਇਨਟ੍ਰਾਂਜ਼ਿਟਿਵ Verb ਕਿਹੜੀ ਹੁੰਦੀ ਆ? ਜਦੋਂ ਸੈਂਟੈਂਸ ਨੂੰ ਪੂਰਾ ਕਰਨ ਵਾਸਤੇ ਜਾਂ ਐਕਸ਼ਨ ਨੂੰ ਦਿਖਾਉਣ ਵਾਸਤੇ, ਐਕਸ਼ਨ ਕਰਨ ਵਾਸਤੇ ਆਪਾਂ ਨੂੰ ਆਬਜੈਕਟ ਦੀ ਲੋੜ ਨਾ ਹੋਵੇ, ਰਾਈਟ? ਤਾਂ ਜਿਵੇਂ ਫੋਰ ਐਗਜ਼ਾਮਪਲ, ਸੀਤਾ ਸਿੰਗਸ, ਸੀਤਾ ਗਾਉਂਦੀ ਹੈ, ਠੀਕ ਹੈ? ਇੱਥੇ ਗਾਉਂਦੀ ਹੈ ਬੇਸਿਕਲੀ ਮਤਲਬ ਉਹ ਗਾਇਕ ਹੈ। ਸੀਤਾ ਜਿਹੜੀ ਹੈ ਸਿੰਗਰ ਹੈ। ਇੱਥੇ ਆਪਾਂ ਇਹ ਨਹੀਂ ਕਹਿ ਰਹੇ ਕਿ ਸੀਤਾ ਕਿਹੜਾ ਗਾਣਾ ਗਾ ਰਹੀ ਹੈ, ਠੀਕ ਹੈ? ਇਹ ਨਹੀਂ ਆਪਾਂ ਕਹਿ ਰਹੇ। ਇੱਥੇ ਸੀਤਾ ਸਿੰਗਸ ਦਾ ਮਤਲਬ ਹੈ ਸੀਤਾ ਗਾਉਂਦੀ ਹੈ, ਮਤਲਬ ਸੀਤਾ ਸਿੰਗਰ ਹੈ। ਤਾਂ ਇੱਥੇ ਸੈਂਟੈਂਸ ਦਾ ਮੀਨਿੰਗ ਪੂਰਾ ਕਰਨ ਵਾਸਤੇ ਆਪਾਂ ਨੂੰ ਕਿਸੇ ਆਬਜੈਕਟ ਦੀ ਲੋੜ ਨਹੀਂ ਹੈ, ਠੀਕ ਹੈ? ਸੈਂਟੈਂਸ ਦੇ ਵਿੱਚ ਜਦੋਂ ਆਬਜੈਕਟ ਨੂੰ ਆਬਜੈਕਟ ਦੀ ਲੋੜ ਆਪਾਂ ਨੂੰ ਨਾ ਪਵੇ ਸੈਂਟੈਂਸ ਦਾ ਮੀਨਿੰਗ ਪੂਰਾ ਕਰਨ ਵਾਸਤੇ ਜਾਂ ਐਕਸ਼ਨ ਪੂਰਾ ਕਰਨ ਵਾਸਤੇ, ਕੰਮ ਕਾ ਕੰਮ ਪੂਰਾ ਕਰਨ ਵਾਸਤੇ, ਉਦੋਂ ਉਹ ਵਾਲਾ ਜਿਹੜਾ ਸੈਂਟੈਂਸ ਹੈ ਉਹਦੇ 'ਚ ਇਨਟ੍ਰਾਂਜ਼ਿਟਿਵ Verb ਐਡ ਹੋਊਗੀ, ਠੀਕ ਹੈ? ਇੱਥੇ ਸਿੰਗ ਜਿਹੜਾ ਹੈ ਇਹ ਇਨਟ੍ਰਾਂਜ਼ਿਟਿਵ Verb ਦਾ ਰੋਲ ਪਲੇ ਕਰ ਰਿਹਾ ਹੈ। ਤਾਂ ਦੂਸਰੀ ਕੈਟਾਗਰੀ ਹੈ ਆਕਸਿਲਰੀ। ਆਕਸਿਲਰੀ Verb ਜਿਹੜੀ ਹੈ, ਬੇਸਿਕਲੀ ਇਹਨਾਂ ਨੂੰ ਆਪਾਂ ਹੈਲਪਿੰਗ Verb ਕਹਿ ਦਿੰਦੇ ਹਾਂ। ਇਸ ਤੋਂ ਪਹਿਲਾਂ ਆਪਾਂ ਜਿਹੜੇ ਹੈਗੇ ਕਲਾਸ ਵਨ ਟੂ ਦੇ ਵਿੱਚ ਜਿਹੜੇ ਕੀਤੇ ਸੀ is, M, R ਜਾਂ ਹੈਜ਼, have, ਉਹ ਬੇਸਿਕਲੀ ਹੈ ਤਾਂ Verb ਹੀ ਆ, ਪਰ ਉਹ ਐਕਸ਼ਨ Verb ਨਹੀਂ ਹੈਗੇ, ਉਹ ਆਕਸਿਲਰੀ Verb ਆ, ਰਾਈਟ? ਤਾਂ ਆਕਸਿਲਰੀ Verb ਜਿਹੜੀ ਹੈ ਅੱਗੇ ਦੋ ਤਰ੍ਹਾਂ ਦੀ ਹੈ। ਇੱਕ ਹੈ ਪ੍ਰਾਇਮਰੀ। ਪ੍ਰਾਇਮਰੀ ਮਤਲਬ ਇਹਨਾਂ ਨੂੰ ਆਪਾਂ ਹੈਲਪਿੰਗ Verb ਕਹਿ ਸਕਦੇ ਹਾਂ ਡਾਇਰੈਕਟਲੀ, ਠੀਕ ਹੈ। ਪ੍ਰਾਇਮਰੀ Verb ਕਿਹੜੀਆਂ ਕਿਹੜੀਆਂ ਹੁੰਦੀਆਂ? Is, am, are ਜਾਂ has, have। Is, am, are the past form ਦੇ ਵਿੱਚ was, were ਹੋ ਸਕਦੀ ਆ, ਰਾਈਟ? ਇੱਥੇ has, have the past form had ਹੋ ਸਕਦੀ ਹੈ। ਇਹ ਸਾਰੀਆਂ ਜਿਹੜੀਆਂ ਹੈਗੀਆਂ ਪ੍ਰਾਇਮਰੀ Verb ਦੀ ਕੈਟਾਗਰੀ ਚ ਆਉਂਦੀਆਂ, is, am, are ਔਰ has, have। ਤਾਂ ਦੂਸਰੀ ਕੈਟੇਗ ਟਾਈਪ ਹੈ ਐਕਸਿਲਰੀ Verb ਦੀ ਮੋਡਾਲ ਮੋਡਾਲ ਵਰਬਸ। ਇਹਨਾਂ ਨੂੰ ਆਪਾਂ ਆਮ ਤੌਰ ਤੇ ਮਾਡਲ Verb ਕਹਿੰਦੇ ਆ, ਮਾਡਲ। ਤਾਂ ਜਿਹੜੇ ਮਾਡਲਸ ਜਾਂ ਮੋਡਾਲਸ ਹੈਗੇ ਆ, ਜਿੰਨੇ ਵੀ ਤਰ੍ਹਾਂ ਦੇ ਹੈਗੇ ਆ, ਜਿਵੇਂ can, could, may, might, would, should, ਜਿੰਨੇ ਵੀ ਤਰ੍ਹਾਂ ਦੇ ਹੈਗੇ ਆ ਮੋਡਾਲਸ, ਇਹ ਵੀ ਬੇਸਿਕਲੀ ਆਕਸਿਲਰੀ Verb ਹੁੰਦੇ ਆ, ਠੀਕ ਹੈ। ਇਹ ਵੀ Verb ਦੀ ਹੀ ਇੱਕ ਕੈਟਾਗਰੀ ਆ, ਆਕਸਿਲਰੀ Verb ਦੀ ਕੈਟਾਗਰੀ ਹੀ ਅਖਵਾਉਂਦੇ ਆ ਇਹ। ਤਾਂ Verb basically ਦੋ ਹੀ ਤਰ੍ਹਾਂ ਦੀ ਹੈ, ਲੈਕਸੀਕਲ ਔਰ ਆਕਸਿਲਰੀ। Verb ਹੈ ਕਿ ਇਹ ਕੋਈ ਵੀ ਐਕਸ਼ਨ, ਕੋਈ ਵੀ ਕੰਮ ਜਦੋਂ ਸੈਂਟੈਂਸ ਦੇ ਵਿੱਚ ਜਿਹੜਾ ਹੋ ਰਿਹਾ, ਉਹ ਲੈਕਸੀਕਲ Verb ਹੁੰਦਾ। ਜਦੋਂ ਆਪਾਂ ਦੱਸ ਰਹੇ ਹਾਂ ਕਿ ਸੈਂਟੈਂਸ ਦੇ ਵਿੱਚ ਸਬਜੈਕਟ ਜਾਂ ਕੋਈ ਚੀਜ਼ ਕਿਸ ਕੰਡੀਸ਼ਨ ਦੇ ਵਿੱਚ ਹੈ, ਉਦੋਂ ਆਪਾਂ ਆਕਸਿਲਰੀ Verb ਐਡ ਕਰਦੇ ਹਾਂ। ਇੱਥੇ ਆਕਸਿਲਰੀ Verb ਦੇ ਵਿੱਚ ਜਿਵੇਂ ਆ ਜਾਂਦੀਆਂ is, am, are, has, have। ਆਪਾਂ ਪਹਿਲੀ ਕਲਾਸ ਦੇ ਵਿੱਚ ਵੀ ਕੀਤਾ ਸੀ ਕਿ ਜਦੋਂ ਆਪਾਂ ਦੱਸਦੇ ਹਾਂ ਕਿ ਸਬਜੈਕਟ ਕੀ ਹੈ, ਸਬਜੈਕਟ ਕਿਸ ਕੰਡੀਸ਼ਨ ਦੇ ਵਿੱਚ ਹੈ, ਉਹਦੇ ਵਾਸਤੇ ਆਪਾਂ is, am, are use ਕਰਦੇ ਹਾਂ। ਜਦੋਂ ਜਿਵੇਂ ਆਪਾਂ ਕਹਿਣਾ ਹੋਵੇ ਕਿ Ram is a teacher, ਠੀਕ, Ram is a teacher, ਇੱਥੇ is ਜਿਹੜਾ ਹੈ ਹੈਲਪਿੰਗ Verb ਹੈ, ਮਤਲਬ ਆਕਸਿਲਰੀ Verb ਹੈ, ਮਤਲਬ Verb ਦੀ ਹੀ ਇੱਕ ਟਾਈਪ ਹੈ, ਠੀਕ ਹੈ, ਹੈਜ਼, have. ਔਰ ਦੂਸਰਾ ਹੈ ਮੋਡਲਸ, ਰਾਈਟ? ਤਾਂ ਲੈਕਸੀਕਲ ਦੀਆਂ ਦੋ ਕੈਟਾਗਰੀਆਂ, ਟ੍ਰਾਂਜ਼ਿਟਿਵ ਔਰ ਇਨਟ੍ਰਾਂਜ਼ਿਟਿਵ। ਆਕਸਿਲਰੀ ਦੀਆਂ ਦੋ ਕੈਟਾਗਰੀ, ਦੋ ਟਾਈਪਸ ਆ, ਪ੍ਰਾਇਮਰੀ ਜਾਂ ਹੈਲਪਿੰਗ Verb ਔਰ ਦੂਸਰਾ ਹੈ ਮੋਡਲ ਵਰਬਸ। ਤਾਂ Verb ਦੇ ਰਿਗਾਰਡਿੰਗ ਅਗਰ ਹੋਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਅੰਡਰਸਟੈਂਡਿੰਗ ਦੀ ਲੋੜ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.